ਜਿਲੰਦਰ ਦਿਹਾਤੀ ਦੇ थाना ਗੁਰਾਇਆਂ ਨੇ ਯੁਧ ਨਸ਼ਾ ਵਿਰੁੱਧ ਚੱਲ ਰਹੀ ਮੁਹਿੰਮ ਤਹਿਤ ਤਿੰਨ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਪੀਪੀਐਸ ਸੀਰੀ ਸਰਵਨ ਸਿੰਘ ਬਲਜੀ ਨੇ ਦੱਸਿਆ ਕਿ ਇੰਸਪੈਕਟਰ ਸਕੰਦਰ ਸਿੰਘ ਵਿਰ ਮੁੱਖ ਅਫਸਰ थाना ਗੁਰਾਇਆਂ ਨੇ ਸੁਮੇਤ ਪੁਲਿਸ ਪਾਰਟੀ ਦੇ ਨਾਲ ਗਸ਼ਤ ਦੌਰਾਨ ਰਮਨਦੀਪ ਰਿੰਮੀ ਪੁੱਤਰ ਮਨਜੀਤ ਸਿੰਘ ਵਾਸੀ ਬੜਾ ਪਿੰਡ ਸੁਖਵਿੰਦਰ ਸੁਖੀ ਪੁੱਤਰ ਮੱਖਣ ਸਿੰਘ ਪਿੰਡ ਰੋੜਕਾਪੁਰ ਰਾਜਕੁਮਾਰ ਬਿੱਟੂ ਪੁੱਤਰ ਮਹਿੰਦਰਪਾਲ ਵਾਸੀ ਪਿੰਡ ਚੱਕ ਥੋਥਣਾ ਪਾਸੋ 8 ਗ੍ਰਾਮ ਹਿਰੋਇਨ 110 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਹਨ ਐਨਡੀਪੀਸੀ ਐਕਟ ਦੇ ਤਹਿਤ ਮੁਕੱਦਮਾ ਦਰਜ ਕਰਕੇ ਮੁੱਢਲੀ ਕਾਰਵਾਈ ਤਫਦੀਸ਼ ਵਿੱਚ ਲਿਆਂਦੀ ਜਾਵੇਗੀ ਅਤੇ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ ਗੁਰੈਤ ਰੋਹਨ ਕੁਮਾਰ ਦੀ ਖਾਸ ਰਿਪੋਰਟ ਮਾਨਯੋਗ ਐਸਐਸਪੀ ਸਾਹਿਬ ਜ਼ਿਲ੍ਹਾ ਅਧਿਤੀ ਸਰਦਾਰ ਹਰਵਿੰਦਰ ਸਿੰਘ ਗਰਕ ਔਰ ਡੀਐਸਪੀ ਫਲੌਰ ਸਰਦਾਰ ਸਰਵਜਿੰਦਰ ਸਿੰਘ ਬਲਦ ਦੀ ਰਹਿਨਮਾਈ ਹੇਠ ਜੋ ਪੰਜਾਬ ਸਰਕਾਰ ਵੱਲੋਂ ਜੁੱਧ ਨਸ਼ਿਆਂ ਦੇ ਖਿਲਾਫ ਜਿਹੜੀ ਆ ਮਹਿੰਮ ਚਲਾਈ ਕੋਈ ਆ ਜਿਸ ਤਹਿਤ ਸਾਡੇ ਨੂੰ ਇੱਕ ਬਹੁਤ ਹੀ ਵੱਡੀ ਸਫਲਤਾ ਹਾਸਿਲ ਹੋਈ ਕਿ ਕੱਲ ਤਰਾਨੇ ਨਾਕਾਬੰਦੀ ਚੌਕੀ ਇੰਚਾਰਜ ਬਸਾਂਹ ਕਰਾਂ ਕੇਐਸਐ ਸੁਖਵਿੰਦਰ ਸਿੰਘ ਨੇ ਨਾਕਾਬੰਦੀ ਔਰ ਗਸ਼ਤ ਦੇ ਮਿਲੂ ਸੀਗਾ ਮਿੱਥੋ ਇੱਕ ਉਹਨਾਂ ਨੇ ਅਲਟੋ ਰੋਹੀਆ ਉਹ ਬੱਧੀ ਰੋਕੀ ਆਲਟੋ ਗੱਡੀ ਰੋਕ ਕੇ ਚੈੱਕ ਕੀਤਾ ਜਿਸ ਵਿੱਚ ਤਿੰਨ ਨੌਜਵਾਨ ਸਵਾਲ ਸੀਗੇ ਜਿਨ੍ਹਾਂ ਕੋਲੋਂ 110 ਮਸ਼ੀੜੀਆਂ ਗੋਲੀਆਂ ਔਰ 8 ਗ੍ਰਾਮ ਜਿਹੜੀ ਆ ਉਹ ਹੈਰਨ ਬਰਾਬ ਦਈ ਆ ਜਿਸ ਸੰਬੰਧੀ ਮੁਕਤਬਾ ਨੰਬਰ 183 ਟਿੱਕੀ 2262 85 ਐਨ ਡੀ ਪੀ ਐਸ ਐਟ ਪਰ ਦਰਜ ਕਰਕੇ ਤੇ ਇਹਨਾਂ ਦੋਸ਼ੀਆਂ ਨੇ ਜਿਹੜਾ ਉਹ ਗ੍ਰਿਫਤਾਰ ਕੀਤਾ ਆ ਜਿਨ੍ਹਾਂ ਦੇ ਨਾਮ ਪਰਮਨਦੀਪ ਇਹਦੀ ਸ਼੍ਰੀਮੀ ਵਾਸੀ ਬੜਾ ਪਿੰਡ ਦੂਸਰਾ ਹੈਗਾ ਰਾਤਬਾਰ ਪਿੱਟੂ ਜੱਗਤੋਥਣਾ ਦਾ ਹੀ ਤੀਜਾ ਸੁਖਵਿੰਦਰ ਸਿੰਘ ਸੁਖੀ ਇਹ ਰੋਡਾ ਪੁਰਦਾ ਰਹਿਣ ਵਾਲਾ ਜਿਨ੍ਹਾਂ ਨੂੰ ਆ ਜਿਹੜਾ ਉਹ ਪੇਸ਼ ਦਾਅਵਾ ਕਰਕੇ ਤੇਰ ਮਾਨ ਹਾਸਲ ਕੀਤਾ ਜਾਏਗਾ ਔਰ ਜੋ ਅਲਟੀ ਘੱਟੋ ਘੱਟੀ ਹੀ ਬਰਾਬਰ ਕੀਤੀ ਆ ਉਤੀ ਕੀਤੀ ਬਾਰੇ ਵੀ ਲਗਾਈ ਨਾ ਪੜਤਾਲ ਕੀਤੀ ਜਾਊਗੀ ਕਿ ਇਹ ਗੱਡੀ ਕਿੱਥੋਂ ਆਈ ਆ ਤੇ ਦੂਜਾ ਜਿੱਥੋਂ ਜਿੱਥੋਂ ਇੱਕ ਸਮਾਨ ਜਿਹੜਾ ਆਇਆ ਹੈਗਾ ਜਿਹੜਾ ਇਹਨਾਂ ਨੇ 110 ਬੋਰੀਆਂ ਉਹ 8 ਗ੍ਰਾਮ ਕਰੋਂਦਾ ਜਿਹੜੀ ਬਰਾਮਦ ਹੋਈ ਆ ਉਹਦੇ ਬਾਰੇ ਵੀ ਲਗਾਈ ਨਾ ਪੜਤਾਲ ਤਤਕੀਸ਼ ਕੀਤੀ ਜਾ ਰਹੀ ਆ ਜਿੱਥੋਂ ਆਈ ਆ ਬਿਲਕੁਲ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ ਔਰ ਜਿਹੜਾ ਵੀ ਦੋਸ਼ੀ ਪਾਇਆ ਗਿਆ ਉਹਤੇ ਤੇ ਜ਼ਰੂਰੀ ਕਾਰਵਾਈ ਹੋਏਗੀ